ਸ਼੍ਰੀ ਅਕਾਲ ਦੋਸਤੋ, ਬਹੁਤ ਹੀ ਖੂਬਸੂਰਤ ਵੈਬ ਸੀਰੀਜ਼ ਆ ਰਹੀ ਹੈ CHAURA। CHAURA ਤਾਂ ਅਸੀਂ ਬਚਪਨ ਤੋਂ ਲੈ ਕੇ ਪੂਰੀ ਜਵਾਨੀ ਭਰ ਤੱਕ ਕਿ CHAURA ਵਰਡ ਹੈ ਜਿਹੜਾ ਹਮੇਸ਼ਾ ਅਸੀਂ ਸੁਣਦੇ ਆ ਰਹੇ ਹਾਂ ਔਰ ਜਦੋਂ ਵੀ ਕੋਈ ਗਲਤ ਕੰਮ ਕਰਦੇ ਹਾਂ ਜਾਂ ਫਿਰ ਵੀ ਅਸੀਂ ਸੁਣਦੇ ਹਾਂ ਉਹ ਵਰਡ। ਸੋ ਚੌਰੇ ਦੇ ਵਿੱਚ ਬਹੁਤ ਹੀ ਖੂਬਸੂਰਤ ਕਿਰਦਾਰ ਪਲੇ ਕਰਨ ਵਾਲੇ ਮੇਰੇ ਨਾਲ ਬੈਠੇ ਨੇ ਵਰੁਣ ਅਟਵਾਲ ਔਰ ਏ ਸ਼ੈਂਬਰ ਜੀ। ਸੋ ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ।
Thank you ਜੀ, thank you.
ਕੀ ਖਾਸ ਤੁਹਾਡਾ ਰੋਲ ਹੈ CHAURA ਦੇ ਵਿੱਚ?
ਮੈਮ, ਮੇਰਾ ਕਰੈਕਟਰ ਹੈ ਜਿਹੜਾ CHAURA ਦੇ ਵਿੱਚ, ਮਤਲਬ ਇੱਕ ਐਵੇਂ ਦਾ ਕਰੈਕਟਰ ਹੈ ਕਿ ਜੋ ਇਨਸਾਨ ਜਿਹਦਾ ਸਾਰਿਆਂ ਨੂੰ ਪਤਾ ਹੈ ਕਿ ਇਹ ਬੰਦਾ ਸਹੀ ਨਹੀਂ ਹੈਗਾ, CHAURA ਹੈ, ਮੇਰੀ ਨਿਗਾਹ 'ਚ ਉਹ ਬੰਦਾ ਸਾਧ ਹੁੰਦਾ ਹੈ। ਤੇ ਜਦੋਂ ਮਤਲਬ ਮੈਨੂੰ ਉਹ ਚੀਜ਼ਾਂ ਦਾ ਪਤਾ ਲੱਗਦਾ ਤਾਂ ਮੇਰੇ ਲਈ ਮਤਲਬ ਉਹ ਚੀਜ਼ਾਂ ਥੋੜ੍ਹਾ ਦੇਖਣੀਆਂ ਬੜੀਆਂ ਔਖੀਆਂ ਹੋ ਜਾਂਦੀਆਂ ਕਿ ਯਾਰ ਆਹ ਬੰਦਾ ਵੀ ਇਹੋ ਜਿਹਾ ਹੋ ਸਕਦਾ। ਜਿਵੇਂ ਕਿ ਆਪਾਂ ਉਹ ਸੁਣੀ ਜਾਂਦੇ ਹਾਂ ਤੱਕ ਸਲੋਗਨ ਕਿ ਕੋਈ ਥੋੜ੍ਹਾ ਹੁੰਦਾ, ਕੋਈ ਬਹੁਤਾ ਹੁੰਦਾ, ਹਰੇਕ ਬੰਦਾ CHAURA ਹੁੰਦਾ ਹੈ। ਤਾਂ ਉਹ ਚੀਜ਼ ਹੈਂਡਲ ਕਰਨੀ ਜੀ ਥੋੜ੍ਹੀ ਔਖੀ ਜਿਹੀ ਹੁੰਦੀ ਹੈ ਜੀ।
ਸੋ ਆਪਣੇ ਕਿਰਦਾਰ ਬਾਰੇ, ਕੀ ਕਿਰਦਾਰ ਹੈ ਤੁਹਾਡਾ?
ਮੇਰਾ ਕਿਰਦਾਰ ਜੀ ਜਿਹੜਾ ਕੌਰ ਸਿੰਘ ਮੇਨ ਇਹਦੇ ਵਿੱਚ CHAURA ਹੈ, ਉਹਦੇ ਮੁੰਡੇ ਦਾ ਕਿਰਦਾਰ ਹੈ। ਸੋ ਜਿਹੜਾ ਉਹਦਾ ਮੁੰਡਾ ਹੈ, ਜਦੋਂ ਉਹਦੇ ਪਿਓ ਦੀਆਂ ਹਰਕਤਾਂ ਦੇਖ ਕੇ ਇੱਕ ਟਾਈਮ ਦੇ ਉੱਤੇ ਲੋਕ ਉਹ ਤੋਂ ਨਫ਼ਰਤ ਕਰਨਾ ਸ਼ੁਰੂ ਕਰ ਦਿੰਦੇ ਉਹਦੇ ਪਿਓ ਤੋਂ। ਸੋ ਜਦੋਂ ਮੁੰਡਾ ਛੋਟਾ ਹੁੰਦਾ, ਉਹ ਬੁਲੀ ਹੁੰਦਾ, ਉਹਨੂੰ ਕਹਿੰਦੇ ਤੂੰ ਕੌਰੇ ਚੌਰੇ ਦਾ ਮੁੰਡਾ, ਕੌਰੇ ਚੌਰੇ ਦਾ ਮੁੰਡਾ। ਸੋ ਉਹਦੇ ਨਾਲ ਇੱਕ ਦਿਮਾਗ ਦੇ ਵਿੱਚ ਨਫ਼ਰਤ ਬੈਠ ਜਾਂਦੀ ਹੈ ਆਪਦੇ ਪਿਓ ਪ੍ਰਤੀ। ਹੁਣ
ਸੋ ਕਈ ਵਾਰ ਹੁੰਦਾ ਨਾ ਕਿ ਜੇਕਰ ਆਪਾਂ ਗੱਲ ਕਰੀਏ, ਇੱਕ ਨਾ ਇੱਕ ਦਿਨ ਇਹ ਵਰਡ ਸਾਨੂੰ ਵੀ ਸੁਣਨ ਨੂੰ ਮਿਲਦਾ, ਆਪਾਂ ਨੂੰ ਵੀ ਕਿਹਾ ਜਾਂਦਾ।
ਹੂੰ ਹੂੰ ਹੂੰ
ਸੋ ਅੱਜ ਇਹ ਚੀਜ਼ ਮਹਿਸੂਸ ਹੁੰਦੀ ਹੈ ਕਿ ਇਹ ਵਰਡ ਜਦੋਂ ਯੂਜ਼ ਕੀਤਾ ਜਾਂਦਾ ਸੀ ਕਿ ਇਸ ਮੇਨ ਵਰਡ ਦਾ ਮੀਨਿੰਗ ਇਹ ਹੁੰਦਾ ਸੀ।
ਹੂੰ ਹਾਂਜੀ, ਬਿਲਕੁਲ। ਤੇ ਜਦੋਂ ਮੀਨਿੰਗ ਇਹ ਹੁੰਦਾ ਸੀ, ਮੈਂ ਪਿੰਡ ਤੋਂ ਬਿਲੋਂਗ ਕਰਦਾ ਬੇਸਿਕਲੀ, ਸੋ ਪਿੰਡਾਂ ਦੇ ਵਿੱਚ ਇਹ ਸ਼ਬਦ ਅਕਸਰ ਉਸ ਬੰਦਿਆਂ ਲਈ ਵਰਤਿਆ ਜਾਂਦਾ ਸੀ ਜਿਨ੍ਹਾਂ ਦਾ ਕਿਰਦਾਰ ਇਦਾਂ ਦਾ ਸੀ। ਸੋ ਜਦੋਂ ਮੈਂ ਸੁਰਤ ਸੰਭਾਲੀ ਤਾਂ ਉਹਨੂੰ ਕਹਿੰਦੇ ਸੀ ਉਹ ਫਲਾਨਿਆਂ ਦਾ ਬੁੜਾ CHAURA ਹੈ।
CHAURA, ਹਾਂ।
ਸੋ ਜਦੋਂ ਹੁਣ ਸੁਰਤ ਆ ਗਈ ਬੰਦੇ ਨੂੰ, ਉਹਨੂੰ ਪਤਾ ਲੱਗ ਹੀ ਜਾਣਾ ਵੀ ਐਂ ਕਰਕੇ ਇਹਦਾ ਬੰਦੇ ਦਾ ਕਿਰਦਾਰ ਇਹੋ ਜਿਹਾ, ਇਹ ਬੰਦਾ ਸਹੀ ਨਹੀਂ ਹੈਗਾ।
ਹੂੰ ਹੂੰ ਹੂੰ
ਸੋ ਪੁੱਛਦੇ ਆਪਾਂ, ਸਵਾਲ ਪੁੱਛਦੇ ਹਾਂ ਵੀ ਇਹ CHAURA ਕੀ ਹੁੰਦਾ। ਜਦੋਂ ਆਪਾਂ ਸੁਣਦੇ ਹਾਂ ਤੇ ਉਹਦਾ ਜਵਾਬ ਆਪਾਂ ਨੂੰ ਮਿਲਦਾ, ਉਸ ਤੋਂ ਬਾਅਦ ਮੈਨੂੰ ਪਤਾ ਲੱਗਿਆ ਸੀ ਵੀ ਇਸ ਤਰ੍ਹਾਂ ਦੇ ਕਿਰਦਾਰ ਦੇ ਬੰਦੇ ਨੂੰ CHAURA ਕਿਹਾ ਜਾਂਦਾ।
ਓਕੇ।
ਸੋ ਮੈਨੂੰ ਜਿਹੜਾ ਮੇਰਾ ਕਰੈਕਟਰ ਆ, ਮੈਂ ਉਹਦੇ ਤੋਂ ਬਹੁਤ ਸੈਟੀਸਫਾਈ ਹਾਂ, ਕਾਜ਼ ਉਹਦੇ ਆਪੋਜ਼ਿਟ ਹੈ। ਤੁਸੀਂ ਟ੍ਰੇਲਰ 'ਚ ਦੇਖਿਆ ਹੋਣਾ, ਲਾਸਟ ਤੇ ਉਹ ਡਾਇਲੋਗ ਆ, ਉਹਦੇ ਪਿਓ ਨੂੰ ਕਹਿ ਰਿਹਾ ਵੀ ਜੇ ਤੂੰ ਕੱਲ੍ਹ ਮਰਦਾ ਅੱਜ ਮਰ ਜੇ ਨਾ, ਤਾਂ ਮੈਨੂੰ ਕੋਈ ਫਰਕ ਨਹੀਂ ਪੈਣਾ, ਮੈਨੂੰ ਐਂ ਹੋਊਗਾ ਫਾਹਾ ਵੱਢਿਆ ਗਿਆ।
ਹੂੰ ਹੂੰ
ਹੁਣ ਤੁਸੀਂ ਇਹ ਦੇਖੋ ਵੀ ਉਹ ਕਿੰਨਾ ਤੰਗ ਆਇਆ ਹੋਇਆ ਉਸ, ਕਿਉਂਕਿ ਉਹਨੂੰ ਬਹੁਤ ਕੁਛ ਦੇਖਣਾ ਪੈ ਰਿਹਾ, ਬਹੁਤ ਚੀਜ਼ਾਂ ਫੇਸ ਕਰਨੀਆਂ ਪੈ ਰਹੀਆਂ, ਬਟ ਉਹ ਬੰਦਾ ਆਪਦੀ ਮਾਂ ਵਰਗਾ, ਕਿਉਂਕਿ ਉਹਦੀ ਮਾਂ ਬਹੁਤ ਡੀਸੈਂਟ ਆ।
ਹੂੰ
ਸੋ ਇਦਾਂ ਦਾ ਮੇਰਾ ਕਰੈਕਟਰ ਆ। ਬੇਸਿਕਲੀ ਇਹ ਕਰੈਕਟਰ ਜਦੋਂ ਮੈਂ ਬਾਈ ਨਾਲ ਲਿਖਾ ਰਿਹਾ ਸੀਗਾ, ਐਡੀਸ਼ਨਲ ਰਾਈਟਰ ਸੀ ਮੈਂ ਵਿੱਚ, ਤੇ ਜਦੋਂ ਮੈਂ ਲਿਖਾ ਰਿਹਾ ਸੀਗਾ ਤੇ ਉਦੋਂ ਫਾਈਨਲ ਨਹੀਂ ਸੀ ਇਹ ਕਰੈਕਟਰ, ਤੇ ਲਾਸਟ ਤੱਕ ਅਸੀਂ ਲਿਖਦੇ ਰਹੇ।
ਹੂੰ
ਸੋ ਜਦੋਂ ਕਰੈਕਟਰ ਲਿਖਦੇ ਲਿਖਦੇ ਉਹ ਮੈਨੂੰ ਇੰਨਾ ਪਿਆਰਾ ਲੱਗਿਆ ਵੀ ਮੈਂ ਉਹਨੂੰ ਜਿਉਣਾ ਸ਼ੁਰੂ ਕਰਤਾ।
ਹੂੰ
ਸੋ ਮੈਨੂੰ ਉਹ ਚੀਜ਼ ਉਹ ਮੇਰੇ ਇਕੱਲੇ ਤੱਕ ਸੀ। ਜਦੋਂ ਬਾਈ ਜਸਪਾਲ ਵੀਰਾ ਲਿਖਾ ਰਿਹਾ ਸੀ ਨਾਲ, ਉਹ ਲਿਖ ਰਹੇ ਸੀ, ਉਹਨਾਂ ਦੇ ਮੈਂ ਨਾਲ ਹੈਲਪ ਕਰਾ ਰਿਹਾ ਸੀ, ਉਹਨਾਂ ਨੇ ਪਤਾ ਨਹੀਂ ਕੀ ਦੇਖਿਆ ਤੇ ਉਹ ਚੁੱਪ ਰਹੇ। ਤੇ ਲਿਖਦੇ ਲਿਖਦੇ ਐਂਡ ਤੱਕ ਅਸੀਂ ਕਾਫੀ ਮੁੰਡਿਆਂ ਨਾਲ ਮੀਟਿੰਗਾਂ ਕੀਤੀਆਂ ਵੀ ਆਹ ਕਰੈਕਟਰ ਇਦਾਂ ਦਾ, ਤੁਸੀਂ ਆਹ ਕਰ ਲਓ। ਬੇਸਿਕਲੀ ਇੱਕ ਦੋ ਮੁੰਡੇ ਸੀਗੇ ਜਿਹੜੇ ਆਰਟਿਸਟ, ਉਹਨਾਂ ਨੇ ਰਿਜੈਕਟ ਕਰਤਾ ਕਨਸੈਪਟ ਨੂੰ ਲੈ ਕੇ ਵੀ ਨਹੀਂ, ਅਸੀਂ ਨਹੀਂ ਕਰ ਸਕਦੇ, ਸ਼ਾਇਦ ਅਸੀਂ ਬਿਜ਼ੀ ਆ, ਕੁਛ ਇਦਾਂ ਕਰ ਕਰਕੇ ਚਲੋ ਉਹਨਾਂ ਨੇ ਰਿਜੈਕਟ ਕਰਤਾ। ਬਟ ਮੈਨੂੰ ਐਂ ਸੀ, ਮੇਰੇ ਅੰਦਰ ਦੀ ਇੱਛਾ ਸੀ ਵੀ ਇਹ ਕਰੈਕਟਰ ਮੈਂ ਕਰਾਂ, ਵੀ ਮੈਂ ਉਹਨੂੰ ਜਿਉਣਾ ਸ਼ੁਰੂ ਕਰਤਾ।
ਹੂੰ
ਜਦੋਂ ਸ਼ੂਟ ਦੇ 5 ਕੁ ਦਿਨ ਰਹਿ ਗਏ, ਬਾਈ ਮੈਨੂੰ ਕਹਿੰਦੇ ਕਿਵੇਂ ਆ? ਮੈਂ ਕਿਹਾ ਬਾਈ ਯਾਰ ਮੈਨੂੰ ਟੈਨਸ਼ਨ ਹੋਈ ਪਈ ਆ ਵੀ ਆਪਣੇ ਕੋਲੇ ਉਹ ਕਰੈਕਟਰ ਹੈ ਨਹੀਂ, ਮੇਨ ਕਰੈਕਟਰ ਨਹੀਂ ਹੈਗਾ, ਕਿਉਂਕਿ ਇਹ ਬਹੁਤ ਮੇਨ ਹੈ, ਇਹ ਅਲੱਗ ਪਰਸਨੈਲਿਟੀਜ਼ ਹੈ ਦੋਹੇ, ਉਹਨਾਂ ਦੀ ਖੜਕਦੀ ਰਹਿੰਦੀ ਆਪਸ ਵਿੱਚ, ਉਹ ਸਟੈਂਡ ਕਰਦਾ ਚੌਰੇ ਦੇ ਬਰਾਬਰ।
ਹੂੰ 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 ਹੂੰ
ਸੋ ਮੈਂ ਕਿਹਾ ਬਈ ਆਪਣੇ ਕੋਲੇ ਮੇਨ ਕਰੈਕਟਰ ਨਹੀਂ ਹੈਗਾ ਯਾਰ, ਵੀ ਕੀ ਕਰੀਏ? ਉਹ ਕਹਿੰਦਾ ਤੂੰ ਕਰੇਗਾ।
ਹੂੰ। ਇਹ ਤੁਹਾਡੀ ਅੱਖ ਦੇਖ ਕੇ ਕਿਹਾ ਸੀ ਜਾਂ ਵੈਸੇ ਕਿਹਾ ਸੀ?
ਨਹੀਂ, ਅੱਖ ਮੇਰੀ ਅਸਲ 'ਚ ਇਹ ਜਿਹੜਾ ਕਰੈਕਟਰ ਆ ਇਹ ਮੇਰਾ ਪੋਟਰੀ ਹੈ ਕਾਫੀ ਸਾਰਾ, ਮਤਲਬ ਕਿ ਮੈਂ ਇਦਾਂ ਦਾ ਹੀ ਹਾਂ ਜੀ, ਮੈਂ ਬਹੁਤ ਸੀਰੀਅਸ ਹਾਂ।
ਮੈਨੂੰ ਤੁਹਾਡੀ ਅੱਖ ਉਦਾਂ ਦੀ ਲੱਗਦੀ ਹੈ। ਹੂੰ
ਹੁਣ ਮੇਰੇ ਲਈ ਸਭ ਤੋਂ ਵੱਡਾ ਜਿਹੜਾ ਚੈਲੰਜ ਸੀਗਾ ਕਰੈਕਟਰ ਨੂੰ ਲੈ ਕੇ, ਪਾਪਾ ਵਾਲਾ, ਉਹ ਬੰਦਾ ਨਫ਼ਰਤ ਕਰ ਰਿਹਾ ਜਿਹੜਾ ਗੋਬਿੰਦ ਹੈ।
ਹੂੰ ਹੂੰ
ਮੇਰਾ ਪਾਪਾ ਨਾਲ ਬਹੁਤ ਪਿਆਰ ਸੀ, ਕਹਿ ਦਿਓ ਵੀ ਬਸ ਇੱਕ ਤਾਂ ਉਹ ਚਲੇ ਗਏ ਵੀ ਰਾਈਟ now ਉਹ ਦੁਨੀਆ 'ਚ ਹੈ ਨਹੀਂ ਗੇ, ਤੇ ਇੱਕ ਉਹ ਚੀਜ਼ ਸਭ ਤੋਂ ਵੱਡਾ ਚੈਲੰਜ ਸੀ ਮੇਰੇ ਲਈ, ਕਿਉਂਕਿ ਮੈਂ ਬਹੁਤ ਪਿਆਰ ਕਰਦਾ ਡੈਡੀ ਨੂੰ ਤੇ ਬਹੁਤ ਜ਼ਿਆਦਾ, ਉਹ ਵੀ ਮੈਨੂੰ ਬਹੁਤ ਕਰਦੇ ਸੀ, ਪਰ ਇਹ ਬੰਦਾ ਬਹੁਤ ਉਲਟ ਸੀ। ਫਿਰ ਉਹ ਬਹੁਤ ਵੱਡਾ ਚੈਲੰਜ ਸੀ, ਬਟ ਮੈਂ ਕਿਹਾ ਕੋਈ ਚੱਕਰ ਨਹੀਂ। ਤੇ ਤੁਸੀਂ ਯਕੀਨ ਕਰੋ ਜਦੋਂ ਲਾਸਟ ਵਾਲਾ ਸੀਨ ਹੋਇਆ ਤਾਂ ਮੈਨੂੰ ਘੱਟੋ ਘੱਟ ਹਫ਼ਤਾ ਲੱਗ ਗਿਆ ਉਸ ਕਰੈਕਟਰ ਚੋਂ ਬਾਹਰ ਨਿਕਲਣ ਲਈ। ਤੇ ਬਸ ਇਦਾਂ ਦਾ ਕਰੈਕਟਰ ਸੀ, ਬਟ ਮੈਨੂੰ ਬਹੁਤ ਵਧੀਆ ਲੱਗਿਆ, ਬਹੁਤ ਮਜ਼ਾ ਆਇਆ।
ਕਿਉਂਕਿ ਜਿਵੇਂ ਤੁਸੀਂ ਦੱਸਿਆ ਤੁਹਾਡੇ ਫਾਦਰ ਸਾਹਿਬ ਨਹੀਂ ਹੈਗੇ, ਮੈਨੂੰ ਲੱਗਦਾ ਉਸ ਕਰੈਕਟਰ ਨੂੰ ਕਰਨ ਲੱਗੇ ਤੁਸੀਂ ਕਾਫੀ ਜ਼ਿਆਦਾ ਇਮੋਸ਼ਨਲ ਵੀ ਹੋਏ ਹੋਵੋਗੇ।
ਹਾਂਜੀ ਹਾਂਜੀ,
ਹੁੰਦਾ ਨਾ
ਬਹੁਤ ਔਖਾ ਹੋਇਆ,
ਇਹਨਾਂ ਨੂੰ
ਕਿ ਮਤਲਬ
ਬਹੁਤ ਔਖਾ ਹੋਇਆ।
ਪਤਾ ਹੋਣਾ ਜੀ।
ਸੈੱਟ ਤੇ ਸੀਗੇ, ਦੇਖਿਆ ਸੀਗਾ, ਮਤਲਬ ਕਿ ਬਹੁਤ ਜ਼ਿਆਦਾ ਇਮੋਸ਼ਨਲ ਹੋ ਗਏ ਸੈੱਟ ਤੇ, ਰੋ ਰਹੇ ਸੀਗੇ ਹਨਾ, ਜਿੰਨੀ ਲੋੜ ਸੀ ਉਸ ਤੋਂ ਵੱਧ, ਮਤਲਬ ਕਰੈਕਟਰ 'ਚ ਖੁੱਭ ਕੇ ਉਹ ਸੈੱਟ ਦੇ ਉੱਤੇ ਉਹਨਾਂ ਨੂੰ ਕੌਰ ਸਿਉਂ ਨਹੀਂ ਆਪਦੇ ਫਾਦਰ ਸਾਹਿਬ ਦੇਖ ਰਹੇ ਸੀ।
ਲਾਸਟ ਦੇ ਵਿੱਚ ਉਹਨਾਂ ਦਾ ਸੀਨ ਹੈਗਾ, ਸੰਸਕਾਰ ਹੋ ਰਿਹਾ, ਜਦੋਂ ਉਹ ਕਰਨਾ ਪਿਆ, ਦੂਰੀ ਵਾਰ ਜ਼ਿੰਦਗੀ 'ਚ ਘਟਿਆ ਉਹ, ਤਾਂ ਉਹ ਮੇਰੇ ਲਈ ਬਹੁਤ ਟਫ ਸੀਗਾ, ਬਹੁਤ ਜ਼ਿਆਦਾ।
ਜੀ, ਉਹ ਵਾਲੇ ਸੀ। ਉਹ ਅਰਥੀ ਕੌਰ ਸਿਉਂ ਦੀ ਨਹੀਂ, ਇਹਨਾਂ ਨੂੰ ਆਪਦੇ ਫਾਦਰ ਸਾਹਿਬ ਦੀ ਦੇਖ ਰਹੇ ਸੀ, ਇੰਨਾ ਕੁ ਵਿੱਚ ਖੁੱਭ ਗਏ ਸੀ ਕਰੈਕਟਰ ਦੇ।
ਵੀ ਉੱਥੇ ਗੋਬਿੰਦ ਨਹੀਂ ਸੀ, ਉੱਥੇ ਮੈਂ ਹੀ ਸੀਗਾ। ਫਿਰ ਥੋੜਾ ਸਮਾਂ ਲਿਆ, ਬ੍ਰੇਕ ਲਿਆ, ਉਸ ਤੋਂ ਬਾਅਦ
ਸੀਨ ਨੂੰ ਕਰਨ ਵਾਸਤੇ ਕਾਫੀ ਬ੍ਰੇਕ ਲੈਣੀ ਪਈ ਕਿ ਥੋੜਾ ਆਪਦੇ ਆਪ ਨੂੰ ਬਾਈ ਸੈੱਟ ਕਰੇ, ਉਸ ਤੋਂ ਬਾਅਦ ਦੁਬਾਰਾ ਫਿਰ ਰੀਟੇਕ।
ਹਾਂ
ਕਿਉਂਕਿ ਇੱਕ ਇੱਕ ਗੱਲ ਤਾਂ ਹਮੇਸ਼ਾ ਹੁੰਦੀ ਹੈ ਕਿ ਜਦੋਂ ਅਸੀਂ ਕਿਸੇ ਦੇ ਸੰਸਕਾਰ ਤੇ ਵੀ ਜਾਂਦੇ ਹਾਂ, ਕਿਤੇ ਵੀ ਜਾਂਦੇ ਹਾਂ, ਮੈਨੂੰ ਲੱਗਦਾ ਆਪਣੇ ਪਹਿਲਾਂ ਯਾਦ ਆ ਜਾਂਦੇ ਆ, ਉਹਨਾਂ ਲਈ ਅਸੀਂ ਅਫਸੋਸ ਘੱਟ ਕਰਦੇ ਹਾਂ।
ਹਾਂਜੀ, ਪਹਿਲਾਂ ਯਾਦ ਆਉਂਦੇ ਆ ਜੀ। ਹਾਂ ਹਾਂ ਹਾਂ, ਬਿਲਕੁਲ ਜੀ। ਜਦੋਂ ਕਹਿੰਦੇ ਹੁੰਦੇ ਨਾ ਵੀ ਕਿਸੇ ਕਿਸੇ ਦਾ ਦੁੱਖ ਦੇਖ ਕੇ ਆਪਦਾ ਦੁੱਖ ਪਹਿਲਾਂ ਯਾਦ ਆ ਜਾਂਦਾ ਹਨਾ।
ਆਪ ਦਾ ਦੁੱਖ ਪਹਿਲਾਂ।
ਬਾਕੀ ਜਿਹੜੇ ਬੰਦੇ ਨੇ ਕਿਸੇ ਨੂੰ ਖੋਇਆ ਹੁੰਦਾ, ਜਿਹਨੂੰ ਖੋਣ ਦਾ ਦੁੱਖ ਪਤਾ ਹੁੰਦਾ, ਉਹ ਬਸ ਉਹਨੂੰ ਹੀ ਪਤਾ ਹੁੰਦਾ। ਕਹਿਣ ਦਾ ਮਤਲਬ ਵੀ ਕਿਸੇ ਦਾ ਦੁੱਖ ਦੇਖ ਕੇ ਉਹਨੂੰ ਆਪਦਾ ਦੁੱਖ ਯਾਦ ਆਉਂਦਾ ਹੀ ਹੈ। ਸੋ ਉਦਾਂ ਦਾ ਸਾਰਾ ਕੁਝ ਉਹੀ ਹੋ ਰਿਹਾ ਸੀ, ਉਹ ਮੇਰੇ ਲਈ ਬਹੁਤ ਟਫ ਸੀ। ਬਟ ਉਹ ਚਲੋ ਉਹ ਕਰੈਕਟਰ ਦੀ ਲਾਈਫ ਅਲੱਗ ਆ, ਮੇਰੀ ਅਲੱਗ ਆ, ਬਟ ਉਹ ਮੈਂ ਉਹ ਤੋਂ ਖਹਿੜਾ ਛਡਾ ਲਿਆ, ਮੈਨੂੰ ਡਿਸਟਰਬ ਹੋ ਗਿਆ ਸੀ ਮੈਂ ਬੇਸਿਕਲੀ।
ਬਹੁਤ ਸੋਹਣਾ ਨਿਭਾਇਆ ਬਾਈ, ਬਹੁਤ ਸੋਹਣਾ ਕਰੈਕਟਰ ਨਿਭਾਇਆ।
ਬਟ ਉਹ ਕਰੈਕਟਰ ਸੋਹਣਾ ਸੀ ਇਹਨਾਂ ਦਾ, ਮੇਰੇ ਸਾਲੇ ਦਾ ਕਰੈਕਟਰ ਉਹਦੇ 'ਚ। ਵੈਸੇ ਅਸੀਂ ਭਰਾ ਹਾਂ ਦੋਵੇਂ।
ਮਤਲਬ ਸਾਲੇ ਜੀਜੇ ਦੀ ਤਾਂ ਵੈਸੇ ਬਹੁਤ ਕਈ ਵਾਰ ਕਈਆਂ ਦੀ ਤਾਂ ਬਣਦੀ ਵੀ ਬਹੁਤ ਜ਼ਿਆਦਾ ਹੁੰਦੀ, ਕਈਆਂ ਦੀ ਨਹੀਂ ਵੀ ਬਣਦੀ, ਹੈ ਨਾ? ਸੋ ਇਸ ਦੇ ਵਿੱਚ ਤੁਹਾਡਾ ਕਿੱਦਾਂ ਦਾ ਮਤਲਬ ਹੈ, ਬਣਦੀ ਹੈ ਜਾਂ ਤੁਹਾਡੀ ਵੀ ਹਟਪਟ ਹੈਗੀ?
ਬਹੁਤ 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 ਵਧੀਆ ਕਰੈਕਟਰ ਦੇ ਵਿੱਚ ਵੀ ਬਹੁਤ ਸਾਡੀ ਮਤਲਬ ਫਿਲਮ ਦੇ ਵਿੱਚ ਵੀ ਬਹੁਤ ਸਾਡਾ ਮਤਲਬ ਵਧੀਆ ਪਿਆਰ ਹੈਗਾ ਫੈਮਿਲੀ ਨੂੰ ਲੈ ਕੇ, ਤੇ ਵੈਸੇ ਵੀ ਸਾਡਾ ਦੋਵਾਂ ਭਰਾਵਾਂ ਦਾ ਬਹੁਤ ਜ਼ਿਆਦਾ ਪਿਆਰ ਹੈ।
ਅੱਛਾ ਵਰੁਣ, ਕੰਟੈਂਟ ਕ੍ਰੀਏਟਰ ਤੋਂ ਚੌਪਾਲ ਦੇ ਉਸ ਤੇ ਆਣਾ, ਹਨਾ, ਇਹ ਵੀ ਇੱਕ ਬਹੁਤ ਵੱਡਾ ਚੈਲੰਜ ਹੀ ਹੁੰਦਾ।
ਹਾਂ, ਵੈਸੇ ਵੀ।
ਮੈਨੂੰ ਲੱਗਦਾ ਤੁਸੀਂ ਬਹੁਤ ਵਧੀਆ ਕੰਮ ਕੀਤਾ ਹੋਏਗਾ ਤਾਂ ਹੀ ਬੰਦਾ ਅੱਗੇ ਵੱਧਦਾ ਹੈ ਨਾ। ਸੋ ਜਦੋਂ ਤੁਹਾਨੂੰ ਇਹ ਸਕ੍ਰਿਪਟ ਮਿਲੀ ਸੀ, ਤੁਹਾਡੇ ਜ਼ਿਹਨ ਵਿੱਚ ਫਸਟ ਟਾਈਮ ਕੀ ਆਇਆ ਸੀ?
ਜਦੋਂ ਨਾ ਮਤਲਬ ਕਿ ਮੈਂ ਐਕਚੁਅਲੀ ਸੋਸ਼ਲ ਮੀਡੀਆ ਦੇ ਉੱਤੇ ਜਿਹੜੇ ਕੰਟੈਂਟ ਬਣਾਉਣਾ, ਉਹ ਹੁੰਦੇ ਆ ਮੋਟੀਵੇਸ਼ਨਲ ਕੰਟੈਂਟ।
ਰਾਈਟ।
ਤਾਂ ਉਹਦੇ 'ਚ ਕੀ ਆ, ਮਤਲਬ ਜ਼ਿਆਦਾ ਹੁੰਦਾ ਕਿ ਮੈਸੇਜ ਹੀ ਦੇਣੇ ਆ ਲੋਕਾਂ ਨੂੰ। ਉਹਦੇ 'ਚ ਇੱਕ ਕਰੈਕਟਰ ਹੁੰਦਾ ਜਿਹੜਾ ਬੜਾ ਪੋਜ਼ਿਟਿਵ ਕਰੈਕਟਰ ਹੁੰਦਾ ਵਾ। ਜਦੋਂ ਸਟੋਰੀ ਸੁਣੀ ਸੀਗੀ, ਅੱਧੀ ਸਟੋਰੀ ਸੁਣ ਕੇ ਮਤਲਬ ਜਦੋਂ ਪਤਾ ਲੱਗਦਾ ਕਿ CHAURA ਨਾਮ ਆ ਉਹਦੇ 'ਚ, ਕਿ ਉਹ ਕਿਵੇਂ ਕਿਵੇਂ ਦੇ ਕੰਮ ਕਰਦਾ, ਇੱਕ ਵਾਰੀ ਦਿਮਾਗ 'ਚ ਆਇਆ ਸੀ ਜਿਹੜੀ ਹਰ ਇੱਕ ਬੰਦੇ ਦੇ ਜਦੋਂ CHAURA ਵਰਡ ਸੁਣਦਾ ਨਾ, ਤਾਂ ਹਰੇਕ ਬੰਦੇ ਦੇ ਦਿਮਾਗ 'ਚ ਗਲਤ ਚੀਜ਼ਾਂ ਸਾਹਮਣੇ ਆਉਂਦੀਆਂ ਕਿ ਜੇ ਕਿਸੇ ਲਈ CHAURA ਵਰਡ ਯੂਜ਼ ਹੋ ਰਿਹਾ, ਉਹ ਬੰਦੇ ਦਾ ਕਿਰਦਾਰ ਕਿਵੇਂ ਦਾ ਹੋਊਗਾ।
ਹੂੰ
ਤੇ ਇਹ ਤਾਂ ਸਾਰੀ ਫਿਲਮ ਹੀ CHAURA ਤੇ ਆ। ਤਾਂ ਇੱਕ ਵਾਰੀ ਚੀਜ਼ਾਂ ਆਈਆਂ ਸੀ ਦਿਮਾਗ 'ਚ, ਪਰ ਫਿਰ ਨਾਲ ਦੀ ਨਾਲ ਇਹ ਚੀਜ਼ਾਂ ਵੀ ਆਈਆਂ ਸੀ ਕਿ ਇਹ ਚੀਜ਼ ਤੇ ਫਿਰ ਸੱਚੀ ਹੈਗੀ ਹੈ, ਇਹ ਕੋਈ ਮਨ ਘੜਤ ਕਹਾਣੀ ਨਹੀਂ ਹੈਗੀ ਗੀ।
ਹੂੰ
ਇਹ ਸਾਡੇ ਆਸ-ਪਾਸ ਸਾਡੇ ਵਰਗਿਆਂ ਦੇ ਵਿੱਚ ਇਹ ਚੀਜ਼ਾਂ ਹੈਗੀਆਂ ਨੇ। ਤਾਂ ਫਿਰ ਇਸ ਚੀਜ਼ ਨੂੰ ਲੈ ਕੇ ਮਤਲਬ ਕਿ ਲੱਗਿਆ ਕਿ ਇਹ ਪ੍ਰੋਜੈਕਟ ਆਪਾਂ ਕਰਨਾ ਹੀ ਕਰਨਾ ਹੈ।
ਸੋ ਕਈ ਵਾਰ ਹੁੰਦਾ ਨਾ, ਜਦੋਂ ਆਪਾਂ ਕੋਈ ਵੀ ਕੰਟੈਂਟ ਕ੍ਰੀਏਟ ਕਰਦੇ ਆ, ਹਮੇਸ਼ਾ ਇਹ ਚੀਜ਼ ਸੋਚਦੇ ਆ ਕਿ ਸਾਡੇ ਸਮਾਜ ਨੂੰ ਸਹੀ ਸੇਧ ਦੇਵੇ।
ਹੂੰ
ਕਿਆ ਲੱਗਦਾ ਹੈ ਕਿ ਜਿਹੜੀ CHAURA ਨਾਮ ਤਾਂ ਚਲੋ CHAURA CHAURA, ਜਦੋਂ ਬੰਦਾ ਸੁਣਦਾ ਹੈ ਕਿ ਯਾਰ ਪਤਾ ਨਹੀਂ ਕੀ ਹੋਏਗਾ CHAURA ਦੇ ਵਿੱਚ, ਸੋ ਤੁਹਾਨੂੰ ਲੱਗਦਾ ਹੈ ਕਿ ਸਮਾਜ ਨੂੰ ਸਹੀ ਸੇਧ ਦੇਵੇਗੀ?
ਹੂੰ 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 ਕੀ ਹੋਏਗਾ? ਓਬਵੀਅਸਲੀ। ਬਿਲਕੁਲ ਜੀ, ਬਿਲਕੁਲ ਸਹੀ ਸੇਧ ਦੇਗੀ। ਕੋਜ਼ ਇਹ ਜਿਹੜਾ ਟ੍ਰੇਲਰ ਆਪਾਂ ਦੇਖਿਆ ਹੈ, ਇਹਦੇ ਵਿੱਚ ਹਜੇ 15% ਹੀ ਹੈ, ਕਿਉਂਕਿ ਜਿਹੜੀ ਇਹਦੀ ਵੈਬ ਸੀਰੀਜ਼ ਹੈ, ਇਹ ਜਿਹੜਾ ਕਰੈਕਟਰ, ਇਹ ਇਦਾਂ ਦਾ ਕਰੈਕਟਰ ਆ ਵੀ ਇਹ ਸੋਚਦਾ ਵੀ ਹੈ ਵੀ ਮੈਂ ਗਲਤ ਹਾਂ, ਇਹਨੂੰ ਪਤਾ ਵੀ ਹੈ ਵੀ ਮੈਂ ਗਲਤ ਹਾਂ। ਉਹ ਉਸੇ ਉਹਦੀਆਂ ਗਲਤੀਆਂ ਕਰਕੇ ਉਹ ਜ਼ਿੰਦਗੀ ਦੇ ਵਿੱਚ ਕਿੰਨੀਆਂ ਚੀਜ਼ਾਂ ਖੋਹੰਦਾ ਹੈ, ਉਹਦੀ ਇੱਕ ਜਰਨੀ ਹੈ, ਕਿਉਂਕਿ ਜਦੋਂ ਆਪਾਂ ਕਹਿ ਦਈਏ ਨਾ ਵੀ ਆਪਾਂ ਕੋਈ ਛੋਟੀ ਜਿਹੀ ਕਲਿੱਪ ਦੇਖਦੇ ਆ, ਕਈ ਵਾਰੀ ਉਹ ਆਪਣੇ ਨਾਲ ਰਿਲੇਟ ਕਰ ਜਾਂਦੀ ਹੈ।
ਰਾਈਟ।
ਜਿੱਦਾਂ ਦੇ ਇਹ ਚੌਰੇ ਬੰਦੇ ਹੈਗੇ ਆ, ਉਹ ਦੇਖਣਗੇ ਤਾਂ ਉਹਨਾਂ ਨਾਲ ਰਿਲੇਟ ਕਰਨਗੀਆਂ। ਫੇਰ ਉਹਦੇ ਉਹ ਲਾਸਸ ਆ ਜਿਹੜੇ, ਜਿਹੜਾ ਕੁਝ ਉਹਨੇ ਖੋਇਆ, ਕਿਤੇ ਨਾ ਕਿਤੇ ਉਹਨਾਂ ਦੇ ਇੱਕ ਡਰ ਵੀ ਬੈਠੂਗਾ ਮਨ 'ਚ ਵੀ ਯਾਰ ਜੇ ਸਾਡੇ ਨਾਲ ਇਹ ਹੋ ਗਿਆ, ਵੀ ਕਿਉਂ ਨਾ ਅਸੀਂ ਇਹ ਚੀਜ਼ ਤੇ ਕੰਟਰੋਲ ਕਰ ਲਈਏ। ਦੇਖੋ, ਬਦਲਦਾ ਤਾਂ ਬਾਈ ਨੇ ਵੀ ਕਿਹਾ ਸੀ, ਜਸਪਾਲ ਬਾਈ ਨੇ ਵੀ, ਬਦਲਦਾ ਤਾਂ ਬੰਦਾ ਨਹੀਂ ਹੈਗਾ, ਬਟ ਜੇ ਉਹ ਚੀਜ਼ਾਂ ਰੁਕ ਜਾਣ ਹਨਾ, ਜਿਵੇਂ ਕਿ ਆਪਾਂ ਇੱਕ ਡੈਮ ਬਣਾਉਂਦੇ ਆ, ਜਦੋਂ ਆਪਾਂ ਬੰਨ ਲਾ ਦਿੰਦੇ ਆ, ਉਹ ਪਾਣੀ ਵਧੀਆ ਤਰੀਕੇ ਨਾਲ ਵਰਤਿਆ ਜਾਂਦਾ। ਜਦੋਂ ਉਹ ਟੁੱਟੂਗਾ ਜਾਂ ਉਹ ਖੁੱਲ ਜਾਂਦਾ, ਉਹ ਬਹੁਤ ਨੁਕਸਾਨ ਕਰਦਾ।
ਰਾਈਟ।
ਸੋ ਇਸ ਤਰੀਕੇ ਦਾ ਹੀ ਇੱਕ ਕਰੈਕਟਰ ਹੁੰਦਾ ਹਰ ਇੱਕ ਇਨਸਾਨ ਦਾ। ਕਈ ਚੰਗੇ ਹੁੰਦੇ ਆ, ਕਈ ਮਾੜੇ ਹੁੰਦੇ ਆ, ਕਈ ਕਿਸ ਤਰੀਕੇ ਦੇ ਹੁੰਦੇ ਆ। ਚੰਗਾ ਬੰਦਾ ਚੰਗੇ ਬੰਦੇ ਨੂੰ ਖਿੱਚਦਾ, ਮਾੜਾ ਮਾੜੇ ਨੂੰ ਖਿੱਚਦਾ। ਇਦਾਂ ਦੇ ਬੰਦੇ ਇਦਾਂ ਦੇ ਨੂੰ ਖਿੱਚਦੇ ਆ।
ਮਤਲਬ ਇਹ ਵੀ ਗੱਲ ਕਹਿ ਸਕਦੇ ਹਾਂ ਆਪਾਂ ਵੀ ਜਿਵੇਂ ਇਹ ਫਿਲਮ ਨੂੰ ਲੋਕ ਦੇਖਣਗੇ, ਆਲਰੇਡੀ ਜ਼ਿੰਦਗੀ ਦੇ ਵਿੱਚ ਬੰਦਾ ਉਹ ਹਰਕਤਾਂ ਕਰਦਾ ਹੁੰਦਾ ਤੇ ਉਹਨੂੰ ਮਤਲਬ ਜਿਵੇਂ ਜਿਵੇਂ ਕਿਸੇ ਨਾਲ ਵੀਡੀਓ ਰਿਲੇਟ ਕਰਦੀ ਆ, ਫਿਲਮ ਰਿਲੇਟ ਕਰੀ ਜਾਊ, ਤਾਂ ਬੰਦੇ ਨੂੰ ਇਹ ਚੀਜ਼ਾਂ ਪਤਾ ਲੱਗਣੀਆਂ ਕਿ ਅਸੀਂ ਆਹ ਹਰਕਤਾਂ ਕਰਾਂਗੇ ਤਾਂ ਸਾਡੀ ਜ਼ਿੰਦਗੀ 'ਚ ਐਵੇਂ ਦੇ ਘਾਟੇ ਪੈ ਸਕਦੇ ਆ।
ਸੋ ਹਾਂ, ਹੂੰ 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 ਪੈ ਸਕਦੇ ਆ ਬੇਸਿਕਲੀ।
ਬੰਦੇ ਬਦਲਣਗੇ ਵੀ ਤੇ ਡਰ ਤਾਂ ਜ਼ਰੂਰ ਪੈਦਾ ਹੋਊ ਕਿ ਅੱਗੇ ਤੋਂ ਆਹ ਚੀਜ਼ਾਂ ਤੋਂ ਗੁਰੇਜ਼ ਕਰੀਏ।
ਹੂੰ ਬੇਸਿਕਲੀ ਇਹ ਅਸੀਂ ਇੱਕ ਮੈਸੇਜ ਦੇ ਤੌਰ ਤੇ ਨਹੀਂ ਬਣਾਈ, ਅਸੀਂ ਇੱਕ ਸ਼ੀਸ਼ਾ ਵਿਖਾਇਆ ਵੀ ਬਈ ਆਹ ਦੇਖੋ, ਆਹ ਚੀਜ਼ ਹੁੰਦੀ ਆ, ਵੀ ਤੁਸੀਂ ਆਪਦੇ ਆਪ ਨੂੰ ਦੇਖੋ ਉਹਦੇ 'ਚ। ਜਦੋਂ ਬੰਦਾ ਆਪਦੇ ਆਪ ਨੂੰ ਦੇਖਦਾ, ਝਾਤੀ ਮਾਰਦਾ, ਕੁਛ ਨਾ ਕੁਛ ਤਾਂ ਉਹਨੂੰ ਫਰਕ ਪੈਂਦਾ ਹੀ ਹੈ।
ਸੋ ਜਦੋਂ ਮੈਂ ਸਟਾਰਟਿੰਗ 'ਚ ਟ੍ਰੇਲਰ ਦੇਖ ਰਹੀ ਸੀ, ਜੋ ਸੀਨ ਸੀਗਾ ਇੱਕ ਬਜ਼ੁਰਗ ਉਸ ਜਵਾਨ ਕੁੜੀ ਬਾਰੇ ਕੀ ਸੋਚ ਰਿਹਾ, ਮੈਨੂੰ ਲੱਗਦਾ ਅੱਜ ਕੱਲ ਦੀ ਮੈਂਟੈਲਿਟੀ ਹੀ ਇਦਾਂ ਦੀ ਹੋ ਚੁੱਕੀ ਹੈ।
ਹਾਂਜੀ, ਹਾਂ ਹਾਂ, ਕੀ ਸੋਚ ਰਿਹਾ, ਬਿਲਕੁਲ ਬਿਲਕੁਲ ਬਿਲਕੁਲ।
ਮੰਨਦੇ ਹੋ ਨਾ ਤੁਸੀਂ ਇਸ ਚੀਜ਼ ਨੂੰ?
ਦੇਖੋ ਜੀ, ਸਭ ਤੋਂ ਵੱਧ ਕੁੜੀਆਂ ਜਦੋਂ ਸਾਡੀ ਉਮਰ ਦੇ ਬੰਦਿਆਂ ਤੋਂ ਹਜੇ ਉਹਨਾਂ ਸਾਹਮਣੇ ਇੰਨਾ ਨਹੀਂ ਡਰਦੀਆਂ ਜਿੰਨਾ ਉਹ ਇਦਾਂ ਦੇ ਬੰਦਿਆਂ ਤੋਂ ਡਰਦੀਆਂ।
ਬਚਾਅ ਹੈਗਾ, ਹਾਂ, ਏਦਾਂ ਦਾ।
ਸਭ ਤੋਂ ਜ਼ਿਆਦਾ ਖਤਰਾ ਇਦਾਂ ਦੇ ਬੰਦਿਆਂ ਤੋਂ ਆ ਕੁੜੀਆਂ ਨੂੰ, ਕਿਉਂਕਿ ਉਹ ਦੇਖੋ, ਉਹ ਵਿਚਾਰੀ ਬੈਠੀ ਆ ਬੱਸ ਸਟੈਂਡ ਤੇ, ਆਪਾਂ ਟ੍ਰੇਲਰ 'ਚ ਦੇਖਿਆ।
ਰਾਈਟ। ਹੂੰ ਹੂੰ
ਹੁਣ ਉਹਨੂੰ ਵਿਚਾਰੀ ਨੂੰ ਕੀ ਪਤਾ ਉਹ ਕੀ ਸੋਚ ਰਿਹਾ।
ਰਾਈਟ।
ਹੁਣ ਉਹ ਬੰਦਾ ਉੱਥੇ ਬੈਠਾ, ਉਹਦਾ ਵਿਜ਼ਨ ਹੈ ਇੱਕ।
ਹੂੰ
ਇਸੇ ਤਰ੍ਹਾਂ ਉਹਦੀ ਲਾਈਫ 'ਚ ਵਿਜ਼ਨ ਬਣਦੇ ਆ, ਉਹ ਸਾਰੇ ਵਿਜ਼ਨ ਹੀ ਹੈ। ਉਹ ਗੰਦੀ ਨਜ਼ਰ, ਜਿਵੇਂ ਕਹਿ ਦਈਏ ਵੀ ਕੋਈ ਜਿਹੜਾ ਬੰਦਾ ਤੁਹਾਡੇ ਘਰੇ ਆ ਕੇ ਤੁਹਾਡੀ ਰਸੋਈ ਵੱਲ ਝਾਕਦਾ, ਉਹ ਸਹੀ ਨਹੀਂ ਹੁੰਦਾ।
ਸਹੀ ਨਹੀਂ, ਸਹੀ ਗੱਲ।
ਸੋ ਇਸੇ ਤਰੀਕੇ ਦੇ ਕਿਸੇ ਦੇ ਦਿਮਾਗ 'ਚ ਕੀ ਚੱਲ ਰਿਹਾ, ਬਟ ਚਲੋ ਕਹਿੰਦੇ ਹੁੰਦੇ ਨਾ ਵੀ ਔਰਤ ਕੋਲੇ ਸ਼ਕਤੀ ਹੁੰਦੀ ਹੈ ਇੱਕ, ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਇਹ ਬੰਦਾ ਕਿਹੋ ਜਿਹਾ।
ਕਿੱਦਾਂ ਦਾ, ਰਾਈਟ।
ਉਹ ਵੈਸੇ ਹੀ ਸੈਂਸ ਦਿੱਤੀ ਹੁੰਦੀ ਹੈ ਪਰਮਾਤਮਾ ਨੇ, ਉਹ ਔਰਤ ਨੂੰ ਪਹਿਲਾਂ ਪਤਾ ਹੁੰਦਾ।
ਹੂੰ ਹੂੰ
ਸੋ ਇਸੇ ਤਰ੍ਹਾਂ ਵੀ ਜੇ ਤੁਹਾਨੂੰ ਲੱਗਦਾ ਵੀ ਉਦਾਂ ਦਾ ਉਹ ਬੰਦਾ ਹੈਗਾ ਤਾਂ ਉਹ ਤੋਂ ਗੁਰੇਜ਼ ਹੀ ਕਰੋ।
ਸੋ ਜਾਂਦੇ ਜਾਂਦੇ ਸਮਾਂ ਇਜਾਜ਼ਤ ਨਹੀਂ ਦੇ ਰਿਹਾ, ਸੋ ਜਾਂਦੇ ਜਾਂਦੇ ਸਾਡੀ ਆਡੀਅੰਸ ਨੂੰ ਆਪਣੀ ਵੈਬ ਸੀਰੀਜ਼ ਲਈ ਕੁਝ ਦੋ ਸ਼ਬਦ ਔਰ ਕਿਸ ਤਰੀਕ ਨੂੰ ਤੁਹਾਡੀ ਵੈਬ ਸੀਰੀਜ਼ ਆ ਰਹੀ ਹੈ?
ਹਾਂਜੀ, ਹਾਂ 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 ਹਾਂਜੀ, ਇਹ ਆਪਣੀ ਵੈਬ ਸੀਰੀਜ਼ ਆ ਰਹੀ ਹੈ ਜੀ 6 ਸਤੰਬਰ ਨੂੰ। ਇਹ ਆਪਣੀ YouTube channel ਜਸ ਢਿੱਲੋਂ ਤੇ ਆ ਰਹੀ ਹੈ। ਤੁਸੀਂ ਸਾਰੇ ਜਣੇ ਸਬਸਕ੍ਰਾਈਬ ਕਰ ਲਓ। ਤੇ ਉਹੀ ਗੱਲ, ਕੋਈ ਬਹੁਤਾ ਹੁੰਦਾ, ਕੋਈ ਥੋੜਾ ਹੁੰਦਾ, ਹਰੇਕ ਬੰਦਾ CHAURA ਹੁੰਦਾ।
ਹਰੇਕ ਬੰਦਾ CHAURA.
ਕਿਆ ਬਾਤ ਹੈ। ਸੋ ਦੇਖਣਾ ਨਾ ਭੁੱਲਣਾ, ਡੇਟ ਵੀ ਤੁਹਾਨੂੰ ਦੱਸ ਦਿੱਤੀ ਹੈ, ਕਿਉਂਕਿ ਖੂਬਸੂਰਤ ਕਿਰਦਾਰ ਇਸ ਫਿਲਮ ਦੇ ਵਿੱਚ ਕੰਮ ਕਰ ਰਹੇ ਨੇ ਔਰ ਮੈਨੂੰ ਲੱਗਦਾ ਹੈ ਸਮਾਜ ਦੇ ਵਿੱਚ ਕੋਈ ਸਹੀ ਸੇਧ ਦੇਣ ਵਾਲਾ ਇੱਕ ਖੂਬਸੂਰਤ ਕਨਸੈਪਟ ਇਹਨਾਂ ਵੱਲੋਂ ਬਣਾਇਆ ਗਿਆ। ਸੋ ਪਿਆਰ ਜ਼ਰੂਰ ਦੇਣਾ। ਤੁਹਾਨੂੰ ਸਾਡੀ ਇੰਟਰਵਿਊ ਕਿੱਦਾਂ ਦੀ ਲੱਗੀ ਹੈ, ਸੋ ਪਲੀਜ਼ ਆਪਣੇ ਕਮੈਂਟ ਰਾਹੀਂ ਵੀ ਜ਼ਰੂਰ ਦੱਸਣਾ ਔਰ ਵੈਬ ਸੀਰੀਜ਼ ਦੇਖ ਕੇ ਕਮੈਂਟ ਸਾਨੂੰ ਜ਼ਰੂਰ ਕਰਨਾ ਕਿ ਤੁਹਾਨੂੰ ਇਹ ਵੈਬ ਸੀਰੀਜ਼ ਕਿਵੇਂ ਲੱਗੀ।